Ontario ਦੇ ਨਿਊ ਮਾਰਕੀਟ ਵਿਖੇ ਇੱਕ ਜੁਐਲਰੀ ਸਟੋਰ ਲੁੱਟਣ ਵਾਲੇ ਚਾਰ ਸ਼ੱਕੀਆਂ ਨੂੰ ਹਾਈਵੇ ਚਾਰ ਸੌ ਚਾਰ ਉੱਤੇ ਵਾਪਰੇ ਹਾਦਸੇ ਦੇ ਮਗਰੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਮਿਲਟਨ ਦੇ ਇੱਕ ਸ਼ਖਸ ਦੇ ਕੋਲੋਂ ਤਿੰਨ ਲੱਖ ਡਾਲਰ ਤੋਂ ਵੱਧ ਮੁੱਲ ਵਾਲੀਆਂ ਚੋਰੀਸ਼ੁਦਾ ਪਰਫਿਊਮ ਦੀਆਂ ਸ਼ੀਸ਼ੀਆਂ ਬਰਾਮਦ ਕਰਨ ਦਾ ਵੀ ਦਾਅਵਾ ਕੀਤਾ ਜਾ ਰਿਹਾ ਹੈ। ਇਸੇ ਦੌਰਾਨ ਵਿਟਬੀ ਵਿਖੇ ਉਨਤਾਲੀ ਸਾਲ ਦੇ ਰਵੀ ਤਰਬੇਣੀ ਨੂੰ ਜ਼ਬਰ ਜਨਾਹ ਦੇ ਮਾਮਲਿਆਂ ਦੇ ਵਿੱਚ ਗ੍ਰਿਫਤਾਰ ਕੀਤੇ ਜਾਣ ਦੀ ਵੀ ਰਿਪੋਰਟ ਸਾਹਮਣੇ ਆ ਰਹੀ ਹੈ। ਯਾਰਕ ਰੀਜਨਲ ਪੁਲਿਸ ਨੇ ਦੱਸਿਆ ਕਿ ਬੁੱਧਵਾਰ ਸ਼ਾਮ ਤਕਰੀਬਨ ਸਾਢੇ ਪੰਜ ਵਜੇ ਅਪਰ Canada ਮਾਲ ਦੇ ਵਿੱਚ ਜਿਊਲਰੀ ਸਟੋਰ ਉੱਤੇ ਡਾਕਾ ਪੈਣ ਦੀ ਇਤਲਾਹ ਮਿਲੀ। ਪੁਲਿਸ ਮੁਤਾਬਕ ਪੰਜ ਸ਼ੱਕੀ ਜਿਊਲਰੀ ਸਟੋਰ ਦੇ ਵਿੱਚ ਦਾਖਲ ਹੋਏ ਅਤੇ ਕੀਮਤੀ ਗਹਿਣੇ ਲੈ ਕੇ ਫਰਾਰ ਹੋ ਗਏ। ਡਾਕੇ ਦੌਰਾਨ ਦੋ ਜਣਿਆਂ ਉੱਤੇ ਪੇਪਰ ਸਪਰੇਅ ਵੀ ਕੀਤਾ ਗਿਆ। ਪੁਲਿਸ ਨੇ ਸ਼ੱਕੀਆਂ ਦੀ ਗੱਡੀ ਦਾ ਪਿੱਛਾ ਸ਼ੁਰੂ ਕੀਤਾ ਅਤੇ ਸਟੀਲਜ਼ ਐਵਨਿਊ ਈਸਟ ਨੇੜੇ ਹਾਈਵੇ ਚਾਰ ਸੌ ਚਾਰ ਉੱਤੇ ਤਿੰਨ ਗੱਡੀਆਂ ਦੀ ਟੱਕਰ ਹੋ ਗਈ। ਇਸ ਦੌਰਾਨ ਮੌਕੇ ਤੇ ਪਹੁੰਚੇ ਪੁਲਿਸ ਅਫਸਰਾਂ ਨੇ ਚਾਰ ਸ਼ੱਕੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਜਦਕਿ ਪੰਜਵਾਂ ਸ਼ੱਕੀ ਹਾਲੇ ਤੱਕ ਫਰਾਰ ਚੱਲ ਰਿਹਾ ਹੈ। ਉਧਰ ਟੋਰਾਂਟੋ ਪੁਲਿਸ ਨੇ ਦੱਸਿਆ ਕਿ ਮਿਲਟਨ ਦੇ ਇੱਕ ਘਰ ਦੇ ਵਿੱਚ ਛਾਪੇ ਦੌਰਾਨ ਚੋਰੀਸ਼ੁਦਾ ਪਰਫਿਊਮ ਦੀਆਂ ਅਠਾਰਾਂ ਸੌ ਅੱਸੀ ਸ਼ੀਸ਼ੀਆਂ ਜ਼ਬਤ ਕੀਤੀਆਂ ਗਈਆਂ ਨੇ, ਜਿਨ੍ਹਾਂ ਦੀ ਅੰਦਾਜ਼ਨ ਕੀਮਤ